ਰੋਟਰੀ ਕਲੱਬ ਪਾਤੜਾਂ ਰਾਇਲ ਵੱਲੋਂ ਜੀ ਸਾਡੇ 3090 ਦੇ ਪ੍ਰੋਜੈਕਟ ਇਹ 3 ਪਲਾਂਟਸ ਦੇ ਬੂਟੇ ਲਗਾਏ ਗਏ ਨੇ। ਜਿਹੜਾ ਸਰਕਾਰੀ ਹਸਪੀਟਲ ਹੈ, ਇੱਥੇ ਬਹੁਤ ਜ਼ਰੂਰ ਫਲ ਅਤੇ ਫੁੱਲਾਂ ਦੇ ਬੂਟੇ ਲਗਾਏ ਗਏ ਹਨ। ਪੂਰੇ ਵਾਤਾਵਰਨ ਵਾਸਤੇ ਆਪਾਂ ਨੂੰ ਤੇ ਆਕਸੀਜਨ ਵਾਸਤੇ ਬਹੁਤ ਜ਼ਰੂਰਤ ਪੈਂਦੀ ਹੈ ਬੂਟਿਆਂ ਦੀ, ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਬੂਟੇ ਲਗਾਉਣੇ ਚਾਹੀਦੇ ਨੇ। ਸਾਡੇ ਜਿਹੜਾ ਕਲੱਬ ਦਾ ਮੋਟਿਵ ਹੈ ਤੇ ਅਸੀਂ 50,000 ਘੱਟੋ ਘੱਟ ਸਾਲ 'ਚ ਬੂਟੇ ਲਗਾਵਾਂਗੇ।
ਅੱਜ ਕਿੱਥੇ ਲਾਏ ਨੇ?
ਅੱਜ ਅਸੀਂ ਸਰਕਾਰੀ ਹਸਪੀਟਲ ਪਾਤੜਾਂ ਦੇ ਵਿੱਚ ਬੂਟੇ ਲਗਾਏ ਹਨ।
ਮੈਸੇਜ ਕੀ ਹੈਗਾ ਆਮ ਲੋਕਾਂ ਨੂੰ?
ਸਾਰਿਆਂ ਨੂੰ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਮਿਲ ਮਿਲ ਕੇ ਵੀ ਜੇ ਇੱਕ ਇੱਕ ਬੂਟਾ ਵੀ ਲਗਾਉਣ ਤਾਂ ਵੀ ਬਹੁਤ ਵਾਤਾਵਰਨ ਸੁਧਰ ਸਕਦਾ ਜੀ।
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰਾਇਲ ਵੱਲੋਂ ਸਰਕਾਰੀ ਹਸਪੀਟਲ ਜਾਖਲ ਰੋਡ ਤੇ ਅਸੀਂ ਬੂਟੇ ਅੱਜ ਲਗਵਾਏ ਨੇ, ਜਿਸ ਵਿੱਚ ਫਲ ਫਰੂਟ ਅਤੇ ਜਿਹੜੇ ਪੇੜ ਨੇ, ਉਹਨਾਂ ਦੇ ਅੱਜ ਅਸੀਂ ਬੂਟੇ ਲਗਾ ਕੇ ਸਾਰੇ ਮੈਂਬਰਾਂ ਵੱਲੋਂ ਜਿਹੜਾ ਅਸੀਂ ਸੌਣ ਦੇ ਮਹੀਨੇ ਦਾ ਆਗਾਜ਼ ਕੀਤਾ ਹੈ। ਇਸ ਵਿੱਚ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਇਸ ਤਰ੍ਹਾਂ ਹੀ ਆਪਣੇ ਪਹਿਲਾਂ ਘਰ ਨੂੰ, ਫਿਰ ਉਸ ਤੋਂ ਬਾਅਦ ਸ਼ਹਿਰ ਤੇ ਪੰਜਾਬ ਨੂੰ ਅਸੀਂ ਖੁਸ਼ਹਾਲ ਬਣਾਈਏ, ਨਵੇਂ ਵ੍ਰਿਕਸ਼ ਲਾ ਕੇ ਖੁਸ਼ਹਾਲ ਬਣਾਈਏ ਜੀ। ਇਹ ਅਸੀਂ ਜਿੱਦਾਂ ਦੇਖ ਰਹੇ ਹਾਂ ਕਿ ਹਰ ਸਮੇਂ, ਹਰ ਸਾਲ ਜਿਹੜਾ ਟੈਂਪਰੇਚਰ ਵੱਧ ਰਿਹਾ ਹੈ ਤੇ ਸਾਨੂੰ ਸਾਰਿਆਂ ਨੂੰ ਸਭ ਤੋਂ ਜ਼ਿਆਦਾ ਵ੍ਰਿਕਸ਼ ਲਗਾਉਣ ਦੀ ਲੋੜ ਹੈ ਤਾਂ ਜੋ ਪੰਜਾਬ ਪਹਿਲਾਂ ਵਾਂਗਰ ਖੁਸ਼ਹਾਲ ਬਣ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਰੋਟਰੀ ਕਲੱਬ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਸ਼ੁਭ ਕੰਮ ਹੈ ਬ੍ਰਿਕਸ਼ ਲਾਉਣ ਦਾ, ਕਿਉਂਕਿ ਅੱਜ ਦੀ ਇਹ ਸਮੇਂ ਦੀ ਲੋੜ ਹੈ। ਜੇ ਇਹ ਦਰਖਤ ਹੋਣਗੇ, ਫੇਰ ਹੀ ਆਪਣਾ ਜਿਹੜਾ ਵਾਤਾਵਰਨ ਹੈ, ਆਪਣਾ ਮੌਸਮ ਹੈ, ਇਹ ਸੰਤੁਲਿਤ ਰਹੂਗਾ, ਕਿਉਂਕਿ ਰੁੱਖਾਂ ਦੀ ਕਟਾਈ ਇੰਨੀ ਹੋ ਰਹੀ ਹੈ, ਰੋਡ ਆਪਣੇ ਬਣ ਰਹੇ ਨੇ ਜਾਂ ਹੋਰ ਕਿਸੇ ਵੀ ਕਾਰਜ ਵਾਸਤੇ ਬਿਲਡਿੰਗਾਂ ਬਣ ਰਹੀਆਂ ਨੇ, ਸ਼ਹਿਰ ਨਵੇਂ ਵਸਾਏ ਜਾ ਰਹੇ ਨੇ, ਸਾਰੇ ਜਿੰਨੇ ਰੁੱਖ ਲੱਗੇ ਹੋਏ ਸੀ ਕੁਦਰਤੀ, ਉਹ ਸਾਰੇ ਪੱਟੇ ਜਾ ਰਹੇ ਨੇ। ਸੋ ਸਾਰੀ ਚੀਜ਼ ਨੂੰ ਦੇਖਦੇ ਹੋਏ ਇੰਟਰਨੈਸ਼ਨਲ ਰੋਟਰੀ ਕਲੱਬ ਨੇ ਜਿਹੜਾ ਇਹ ਬੀੜਾ ਚੁੱਕਿਆ ਹੈ, ਇਹ ਬਹੁਤ ਸ਼ਲਾਘਾਯੋਗ ਹੈ। ਅੱਜ ਅਸੀਂ ਆਪਣੇ ਇੱਥੇ ਸੀਐਚਸੀ ਕੇਂਦਰ ਪਾਤੜਾਂ ਵਿਖੇ ਆਏ ਹੋਏ ਹਾਂ, ਜਿੱਥੇ ਇੱਕ ਗੁਰੂ ਨਾਨਕ ਬਗੀਚੀ ਬਣਾਈ ਹੈ, ਜਿਹਦੇ ਵਿੱਚ ਅੱਜ ਅਸੀਂ ਕਾਫੀ ਪੌਦੇ ਲਾਏ ਨੇ।
ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਨਾਨਕ ਬਗੀਚੀ, ਤੇ ਦੂਜਾ ਸਾਡੇ ਪਾਤੜਾਂ ਦੇ ਰੋਟਰੀ ਕਲੱਬ ਦੇ ਪ੍ਰਧਾਨ ਜੀ ਵੱਲੋਂ ਤੇ ਬਾਕੀ ਸਾਰੇ ਮੈਂਬਰਾਂ ਵੱਲੋਂ ਸਾਡੇ ਸੀਐਚਸੀ ਪਾਤੜਾਂ ਦੇ ਵਿੱਚ ਅੱਜ ਕਾਫੀ ਸਾਰੇ ਬੂਟੇ ਲਗਾਏ ਗਏ ਹਨ, ਜਿਸ ਦਾ ਕਿ ਅਸੀਂ ਇਹਨਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਤਾਂ ਜੋ ਸਾਡੇ ਹਸਪਤਾਲ ਦਾ ਜਿਹੜਾ ਆਸੇ ਪਾਸੇ ਦਾ ਸਾਰਾ ਵਾਤਾਵਰਨ ਹੈ, ਇਹ ਹਰਿਆ ਭਰਿਆ ਸਕੇ ਤੇ ਲੁੱਕ ਅੱਛੀ ਆਵੇ, ਤਾਂ ਜੋ ਤੇ ਕੁਦਰਤ ਵੀ ਜਿਹੜੀ ਨੇਚਰ ਹੈ ਉਹ ਵੀ ਬੈਲੈਂਸਡ ਰਹੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।